ਇਹ ਕਿਸ਼ਤੀ ਵਾਲੀ ਗੱਲ ਯਾਦ ਹੈ।
ਉਹ ਪਾਪਾ ਗਏ।
ਪਾਪਾ ਗਏ ਤੇ ਅੱਛਾ ਮੈਨੂੰ ਐਂ ਦੱਸ ਨਹੀਂ ਹੁਣ ਤੂੰ ਜਾਣਾ ਕਿੱਥੇ ਨੂੰ ਆ?
ਉਹ ਪੰਦੇ ਪੰਦੇ
ਆ ਕਿਆ ਵੱਜਿਆ ਤੇਰੇ?
ਆਈ।
ਨਾ ਚੁੱਖੀ ਲੱਗੀ ਹੋਈ ਝੂਠ।
ਤੂੰ ਜਾਣਾ ਕਿੱਥੇ ਨੂੰ ਆ ਹੁਣ?
ਨਹੀਂ ਹੁਣ ਤੂੰ ਚੱਲਾ ਕਿੱਥੇ ਨੂੰ?
ਉਹ ਪਾਪਾ ਗਏ।
ਅੱਛਾ, ਜਿੱਥੇ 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 ਪਾਪਾ ਗਏ ਉੱਥੇ ਨੂੰ ਚੱਲਿਆ ਤੂੰ?
ਪਾਪਾ ਗਏ ਆ ਠੀਕ ਆ ਅੱਛਾ ਫਿਰ ਇੱਥੇ ਕੀ ਖਾ
ਬਾਲੋ ਕੀ ਆਨੋ
ਨਹਾਉਣ ਲੱਗੀ ਆ?
ਅੱਛਾ ਆ
ਠੀਕ ਹੈ ਆ ਤੇਰੀ ਪੋਨੀ ਕਿੰਨੀ ਸੋਹਣੀ ਐ। ਤੂੰ ਸੋਹਣੀ ਐ?
ਹਾਂ।
ਜਾਨੀ ਜਾਨੀ ਵਾਲੀ ਗੱਲ ਸੁਣਾ ਦੇ ਮੈਨੂੰ।
ਟੋਨੀ ਟੋਨੀ।
ਜੱਚ ਪਾਪਾ
Yes papa.
ਤੂ ਕੋ
ਨੋ ਪਾਪਾ
Sugar no papa.
ਜਾਈ
ਨੋ ਪਾਪਾ
No papa.
ਆ ਆ ਆ
Open your mouth.
ਮਾ ਹਾ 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 ਹਾ
ਹਾ ਹਾ ਹਾ
ਤੂੰ ਕਿਹਦਾ ਪੁੱਤ ਹੈ?
ਇਦੀ ਦਾ ਮੰਮਾ ਦਾਈ
ਆਏ ਹਾਏ ਹਾਏ। ਹਾਂ ਨਹੀਂ ਦੇ ਦੇ ਆ।
ਸਾਰਿਆਂ ਦੇ ਨਾਲ ਲੇਤੇ ਹੈ ਹੀ ਤੁਹਾਨੂੰ ਕੀ ਹੋਇਆ?
ਹੂੰ।
ਕੁਛ ਨਹੀਂ ਮੈਨੂੰ ਕਿਆ
ਗੁੰਮ ਗੁੰਮ ਜੀ ਕਾਤੇ ਫਿਰ? ਬੜੇ ਸ਼ਾਂਤ ਹੋ। ਐ ਕਰਦੇ ਐ ਕਰਦੇ।
ਹੂੰ
ਕਾ ਡੈਡੀ ਓਏ
ਕਿਆ ਆੜੀ ਨਹੀਂ ਕਿਆ ਆੜੀ ਨਹੀਂ ਫਿਰ?
ਬੜੀਆ ਹੈ
ਕਾ ਕੀ ਹਾਲ ਆੜੀ
ਨਾਨੀ ਕੋਲ ਨੂੰ ਚੱਲਿਆ ਏ ਤੂੰ?
ਨਾਨੀ ਕੋਲ ਨੂੰ ਜਾਣਾ?
ਕਿ ਨੀਂਦੂ ਕੋਲ ਨੂੰ ਚੱਲਿਆ ਏ ਤੂੰ?
ਰੀਤ ਨੇ ਕਿੱਥੇ ਨੂੰ ਜਾਣਾ? ਆ
ਹੁਣ ਸ਼ੁਭ ਬੁਲਾਉਂਗੀ ਇਹ ਨਹੀਂ ਪਲਾਉਂਗੀ ਕਿਆ ਹੋਗਾ ਤਾਂ? ਹੁਣ ਸ਼ੁਭ ਪਵਾਉਂਗੀ ਤੇਲ।
ਗੱਡੇ ਵਾਂ
ਗਾੜੀ ਮੈਂ। ਹੂੰ ਹੂੰ ਭਾਈ ਕਹਿੰਦੇ ਇੱਧਰ ਨੂੰ ਕਮਾ ਕੇ ਲੈ ਕੇ ਆਓ ਭਾਈ। ਪਾਉਂਗੇ ਗਾੜੀ ਮੇ ਤੇਲ।
ਕਿੰਨੇ ਦਾ ਪਾਉਣਾ ਈ?
ਚਾਰ ਹਜ਼ਾਰ ਦਾ।
ਆਏ ਹਾਏ ਦਿਖਾਈ ਮਾਸੀ ਤੈਨੂੰ। ਆਏ ਹਾਏ ਸੋਹਣਿਓ ਕਾਲਾ ਕਾਲਾ ਚਸ਼ਮਾ। ਕਾਲੇ ਨਹੀਂ ਗੋਰੇ ਗੋਰੇ ਮੁਖ ਮੇ ਮੁਖੜੇ ਮੇ ਕਾਲਾ ਕਾਲਾ ਚਸ਼ਮਾ ਟੁੰਡੂ
ਕਰਨ ਦਾ ਤੇਰੇ ਵਾਲੀ ਪਤਾ ਨਹੀਂ ਕਿੱਥੇ ਆ, ਮੈਨੂੰ ਨਹੀਂ ਲੱਭੀ ਤੇਰੇ ਵਾਲੀ।
ਹੂੰ।
ਕਿੱਥੇ ਰਹਿ ਗਈ?
ਤੇ ਸਾਡਾ ਇੱਧਰ ਪੈ ਰਿਹਾ ਜੀ ਪੈਟਰੋਲ ਪੰਪ ਤੇ 6
ਕਣ ਲੈ ਗਈ ਓਏ ਮੈਂ ਮਰ ਜਾਂਦੀ
ਬੱਬਾ ਤੂੰ ਚੱਲਿਆ ਕਿੱਥੇ ਨੂੰ ਮੈਨੂੰ ਦੱਸ ਪਹਿਲਾਂ।
ਨਹੀਂ ਉੱਥੇ ਚੀਜੀ ਖਾਊਂਗਾ। ਚੀਜੀ ਖਾਊਂਗਾ ਉੱਥੇ।
ਕਿਹੜੇ ਮੂੰਹ ਨਾਲ ਚੀਜੀ ਖਾਊਂਗਾ ਮੇਰਾ ਪੁੱਤ? ਲੈ।
ਤੋੜ ਨਾ ਦਈ ਉਹਦੀ ਵੀਰ ਦੀ ਆ।
ਕਿਹੜੇ ਮੂੰਹ ਨਾਲ ਚੀਜੀ ਖਾਊਂਗਾ? ਆਏ ਹਾਏ
ਕਿਹੜੀ ਚੀਜੀ ਖਾਊਂਗਾ?
ਬਰਗਰ ਪੀਜ਼ਾ ਕਿਆ
ਕਿਆ ਖਾਊਂਗਾ? ਕਿਆ ਖਾਊਂਗਾ?
ਇਹ ਲੈ। ਉਹ ਦੇਖੀ ਕਿੰਨੇ ਸੋਹਣੇ ਸਟਾਈਲ ਦੇ ਧਰ ਕੇ ਉੱਪਰ।
ਮਾਂ ਦੀ ਚੱਪੜ ਚਿੜੀ।
ਇਹ ਸੌ ਤਾਂ ਲੈ ਕੇ ਨਹੀਂ ਆਈ ਤੂੰ ਮੰਮਾ ਤੇ।
ਉਹ ਵੀ ਇੱਥੇ ਛੱਡੇ ਜਿਹੜਾ ਮੈਂ ਦਿੱਤਾ ਤਾਂ ਗੰਦੀ ਆ ਤੇਰੀ।
ਹਾਂ ਹੁਣ
ਆਨਾ
ਤੇ ਦੀਦੀ ਤੇਰੇ ਕੋਲ ਨਹੀਂ ਹੈਗਾ ਯਾਰ।
ਅਰੇ ਬੇਟੇ ਅਗਨ
ਪੁੱਛ ਤਾਂ ਦੀਦੀ ਨੂੰ।
ਮੈਨੂੰ ਪੁੱਛ ਲੈ ਮੈਂ ਮੈਂ ਤਾਂ ਜਾਨ ਵੀ ਦੇ ਦੇਵਾਂ।
ਦੀਦੀ ਤਾਂ ਤੇਰੇ ਕੋਲ ਪੈਸੇ ਹੈਗੇ ਆ।
ਹੈਗੇ ਮੇਰੇ ਕੋਲ 10 ਰੁਪਏ ਪਚੀਜੀ ਖਾ ਲੂੰਗੇ। ਕੋਈ ਆਪਣਾ ਛੱਜ ਜਾਣਾ ਦੋਨਾਂ ਦਾ।
ਖਾਣਾ
ਕਿਆ ਖਾਣਾ ਮਾਸੀ ਕਿਆ ਕਹਿੰਦੀ ਆ?
ਕੀ ਖਾਣਾ?
ਇੱਕ ਵਾਰ ਖਾਣੇ ਤੇ
ਕੀ ਖਾਣਾ ਇੱਕ ਵਾਰ? ਇੱਕ ਵਾਰ ਕਿਆ ਖਾਣਾ ਮੇਰੇ ਬੱਚੇ ਨੇ
ਇੱਕ ਵਾਰ ਕਿਆ ਖਾਣਾ ਮੇਰੇ ਬੱਚੇ ਨੇ?
ਆਂਦੀ
ਤੂੰ ਗੰਦਾ ਹੋ ਗਿਆ ਗੰਦਾ ਕਾਕਾ ਹੋ ਗਿਆ ਤੈਨੂੰ ਛੂਲ ਚਲਾਉਣਾ ਪੈਣਾ ਤੇਰੀ ਮੈਮ ਨਾ।
ਪੋਨੀ ਵਾਲੀ ਭੈਣ ਜੀ।
ਇਹਦੀ
ਸਕੂਲ ਜਾਇਆ ਕਰੂੰਗੀ ਤੂੰ?
ਨਾ।
ਲੈ ਲਓ।
ਕੀ?
ਨਾ।
ਸਕੂਲ ਕਦ ਨਹੀਂ ਜਾਣਾ? ਮੈਂ ਪੁੱਤ ਤੈਨੂੰ ਸਕੂਲ ਲਾਦਾ ਪਲੇ ਵਿੱਚ ਜਿੱਥੇ ਖੇਲਦੇ ਆ ਨਿਆਣੇ ਬੋਲਾਂ ਨਾਲ।
ਤੋ ਨਾ
ਇੰਨੀਆਂ ਸੋਹਣੀਆਂ ਆਣੀਆਂ ਛੇਲੀ।
ਝੂਟਿਆਂ ਨਾਲ, ਪਾਪਾ ਨਾਲ ਗੱਲ ਕਰਾਂ ਫਿਰ ਮੈਂ?
ਨਾ।
ਕਿਉਂ ਪਿੱਛੇ ਨੂੰ ਹੋ ਜਾ
ਇੰਨੀਆਂ ਸੋਹਣੀਆਂ ਸੋਹਣੀਆਂ।
ਪਾਪਾ ਨੇ ਤੇ ਗਏ
ਕਾ ਹੋ ਗਿਆ?
ਮੈਂ ਇਹਨੂੰ ਕਿਹਾ ਮੈਂ ਕਿਹਾ ਵੀ ਪਾਪਾ ਨਾਲ ਅਸੀਂ ਗੱਲ ਕਰੀਏ ਤੈਨੂੰ ਸਕੂਲ ਭੇਜ ਦਿਆ ਕਰੀਏ।
ਹਾਂ
ਕਹਿੰਦੀ ਨਾ ਮੈਂ ਨਹੀਂ ਜਾਂਦੀ।
ਚਾਚਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਅੱਛਾ ਵੀਡੀਓ ਬਣਾਉਂਦੀ ਆ ਸਤਿ ਸ੍ਰੀ ਅਕਾਲ ਜੀ।
ਹੋਰ ਕਿਆ ਕਦੋਂ ਦੀ ਵੀਡੀਓ ਬਣਾ ਰਹੀ ਹਾਂ ਮੈਂ? ਤੁਸੀਂ ਉੱਧਰ ਮਸਤ ਹੋਏ ਵੇ ਤੁਹਾਨੂੰ ਤਾਂ
ਬਈ ਆਹ ਗੱਲ ਗਲਤ ਆ ਰੀਤ ਕਹਿ ਕਹਿ ਸਾਡੀਆਂ ਜਿਹੜੀਆਂ ਪਰਸਨਲ ਗੱਲਾਂ ਦੀਆਂ ਤੂੰ ਕਰਦਿਆ ਤੇਰੀ ਕਾਲੀ ਹੋਣੀ ਆ ਕਿਆ ਹੁਣ
ਖਾਤਾ ਖਾ
ਕਾਈ ਤੇਰੀ ਬਾਤ ਉਈ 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 ਉਈ। ਹਾਂ ਹਾਏ ਹਾਏ ਇੰਨੀ ਪਰਸਨਲ ਗੱਲਾਂ ਕਰਤੀਆਂ ਤੇ ਜਿਹੜੀ ਰੋਣ ਲੱਗ ਗਈ।
ਹੂੰ
ਹਾਂ ਸੌ ਗੱਲ ਹੁੰਦੀ ਆ
ਆ ਲੀਕ ਹੋ ਗਈਆਂ।
ਇਹ ਮੇਰੇ ਪੁੱਤ ਨੇ ਸਕੂਲ ਜਾਇਆ ਕਰਨਾ ਦੱਚੀ ਤਾਂ ਬੈਂਚ ਚੱਕ ਕੇ ਬੈਗ ਪਾ ਕੇ ਪਾਣੀ ਵਾਲੀ ਬੋਤਲ
ਮੈਂ ਆਪਣੇ ਪੁੱਤ ਨੂੰ ਜਿਆਦੇ ਨਾ ਛੂਹ ਲਾ ਕੇ ਮੈਂ ਜਦੇ ਆਪਣੇ ਪੁੱਤ ਨੂੰ ਪੰਜ ਨਵੀਆਂ ਫਰਾਕਾਂ ਲਿਆ ਦੇਣੀਆਂ।
ਹੈ?
ਉੱਥੇ ਜਾਣਾ।
ਉੱਥੇ ਜਾਣਾ ਕਰਨ ਵਾਲੇ ਸਕੂਲ ਚ ਜਾਣਾ? ਕਰਨਾ ਤਾਂ ਤੇਰੇ ਤਿਆਰ ਹੋ ਜਾਂਦੀ ਸਕੂਲ ਜਾਣ ਨੂੰ
ਜਦੋਂ ਤਾਂ ਘੁੰਮਣ ਜਾਣ ਨੂੰ ਟੌਫੀਆਂ ਦਿਖਦੀਆਂ ਦੁਕਾਨ ਜਿਹੜੀ ਉੱਧਰਲੀ। ਹਾਂ
ਅੱਛਾ ਜੀ
ਤਾਂ ਹੂੰ।
ਜ਼ਿਆਦਾ ਉਹ ਆ।
ਨਹੀਂ ਇਹਨੂੰ ਸਕੂਲ ਤਾਂ ਆਪਾਂ ਨੂੰ ਮਾੜਾ ਮੋਟਾ ਲਾਉਣਾ ਪੈਣਾ ਪਲੇ ਵਿੱਚ ਪਹਿਲੀ ਵਾਰ।
ਉਹ ਲਾਵਾਂਗੇ।
ਪਹਿਲਾਂ ਆਂਗਣਵਾੜੀ ਚ ਪਹਿਲਾਂ ਆਂਗਣਵਾੜੀ।
ਪਤਾ ਕਿਆ?
ਆਂਗਣਵਾੜੀ ਚ ਜਾਂ ਤਾਂ ਤੁਸੀਂ ਛੱਡ ਕੇ ਆਇਆ ਕਰੋ ਕੱਲ ਤੇ ਤਿਆਰ ਕਰ ਦਿਆ ਕਰੂੰ ਮੈਂ ਇਹਨੂੰ।
ਬਸ ਕਰ ਲਓ ਤਾਂ ਮੈਂ ਥੋੜੋ ਉੱਥੇ ਮੈਂ ਥੋੜੋ ਬੈਠੂ ਜੈਸਮੀਨ ਬੈਠ ਸਕਦੀ।
10 ਤੋਂ 11 ਨਹੀਂ ਦਾ- ਬੈਠ ਕੇ ਤਾਂ ਫੇਰ ਪੰਗਾ ਉਹੀ ਆ।
ਉਹ ਪਹਿਲਾਂ ਤਾਂ ਪਹਿਲਾਂ ਪੰਜ ਸੱਤ ਦਿਨ ਤੱਕ ਨਹੀਂ ਲਾਉਣਾ ਹੱਲ।
ਉਹ ਪਤਾ ਪਤਾ ਕਿਆ? ਹਾਂ। ਹਾਂ।
ਐਨਕਾ ਕਹੇ ਉਹ ਦਿਖਾਈ ਇੱਧਰ ਮੁੱਕੀ। ਹੇ ਕਿਹਦੀ ਐਨਕਾ ਹੈ?
ਉਹ ਕਾਕਾ ਦੀ ਉਹ ਕਾਕੀ ਦੀ ਆ।
ਕਾਕੇ ਦੀਆਂ ਫਿਰ ਤੂੰ ਕਾਹਤੇ ਲਾਉਂਦੀ ਆ?
ਤੇ ਤੇਰੀਆਂ ਕਿੱਥੇ ਕੁਛ
ਤੇਰੀਆਂ ਕਿੱਥੇ ਆ? ਹਾਂ?
ਹਣੀ
ਘਰੇ?
ਹੈ ਨਹੀਂ।
ਕਹੋਗੇ ਕੁਛ? ਕੋਲੇ ਲੈ ਗਈ
ਸੌ ਹੈ ਨਹੀਂ ਹੁਣ ਹੁਣ ਇਹ ਰੋਊਗੀ ਵੀ ਮੈਨੂੰ ਸੌ ਨਹੀਂ ਦਿੱਤਾ।
ਚੀਜੀ ਹੈ ਹੀ ਨਹੀਂ ਮੇਰੇ ਕੋਲ ਪੈਸੇ ਹੀ ਨਹੀਂ।
ਵਧੀਆ ਵਧੀਆ ਇਹਦੀ ਇਕਾਈ ਹੋ ਜਵੇ ਨਾਲੇ।
ਮੈਂ ਕਿਹੜਾ ਪਰਸ ਲਿਆਈ ਆ ਆਪਣਾ?
ਔਰ ਦੀਦੀ ਕੁੜਾ।
ਹੂੰ। ਆ ਦੇਖ ਲੈ ਦੀਦੀ ਏਟੀਐਮ ਆ ਤੇਰਾ ਤੇਰਾ ਦੀਦੀ ਏਟੀਐਮ ਹੈ। ਮੇਰੇ ਕੋ ਤਾਂ ਮੜਾ ਜਿਹਾ ਰੋਂਦੀ ਆ। ਚਾਹੇ ਧਾਰੇ ਨਾ ਕਰਨਾ ਪਵੇ।
ਸੰਦੀਪ ਏਦਾਂ ਜੋਗਿੰਗ ਕਰਨੀ ਪਈ ਕਰਨੀ ਦੇਖ ਲੈ।
ਮੈਂ ਤੁਹਾਨੂੰ ਕਹੀ ਤਾਂ ਜਾਂਦੀ ਆ ਵੀ
ਹੂੰ
ਫੇਰ ਗੋਲੀਆਂ
ਮੈਨੂੰ ਸਵੇਰੇ ਵੀ ਠਾਲਿਆ ਕਰੋ। ਆਪਾਂ ਦੋਹੇ ਟਾਈਮ ਜੇ ਜਾਉਂਗੇ ਤਾਂ ਸਰੀਰ ਘਟਣਾ ਹੈ।
ਹੂੰ
ਹੂੰ
ਨਹੀਂ ਵਧਣਾ ਹੈ। ਮੈਂ ਆਪਣੀ 6 ਵਜੇ ਰੋਟੀ ਖਾ ਲਈ ਅੱਜ
ਮੇਰਾ ਕੰਮ ਕਰਤੇ ਆ
ਹੂੰ
ਹੁਣ ਮੈਂ ਖਾਣੀ ਨਹੀਂ
ਮੰਮਾ ਨੇ ਆਲ ਕੰਮ ਕਰਤੇ ਆ ਮੰਮਾ ਨੇ।
ਆ ਬੱਤਾ ਚਲੋ ਵਾਹਿਗੁਰੂ ਕਰੋ ਉਹਦੇ ਗੁਰੂ ਘਰ ਆ ਗਏ
ਪਹਿਲਾਂ ਵਾਹਿਗੁਰੂ ਕਰੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ ਤਾਂ ਕਹਦੇ
ਠੀਕ ਆ
ਸਤਿ ਸ੍ਰੀ ਅਕਾਲ।
ਅੱਜ ਚੁੰਨੀ ਨੂੰ ਰੌਲਾ ਨਹੀਂ ਪਾਇਆ ਨਹੀਂ ਵੀ ਸਿਰ ਢੱਕ ਦੇ ਮੇਰਾ।
ਉਹ ਜਦ ਪਤਾ ਨਹੀਂ ਦਿਮਾਗ 'ਚ ਨਹੀਂ ਹੋਣਾ ਇਹਦੇ ਜਾਂ ਤਾਂ ਨੀਚੇ ਗਿਰ ਗਈ ਆ।
ਇਹਦੇ ਹੱਥ 'ਚ ਬੋਤਲ ਦੀ ਬੋਤਲ ਗਿਰ ਗਈ ਨਾ ਉਹਦੇ 'ਚ ਚਲੀ ਗਈ
ਦਿਮਾਗ ਇਹਦਾ ਤਾਂ ਬੋਤਲ ਚ ਨਾ ਅੱਜ।
ਹੂੰ।
ਹਾਂ।
ਚਲ ਤਾਂ ਇੱਥੇ।
ਲਾਗ ਪਾਸ ਦੇ ਪਿੰਡ ਦੀਆਂ ਕਾਫੀ ਲੇਡੀਜ਼ ਜਾਂਦੀਆਂ ਦੇਖ ਲਓ ਵਾਕ ਕਰਨ।
ਕੱਟ
ਸਾਰੇ ਜਾਂਦੇ ਆ, ਆਪਾਂ ਹੀ ਨਹੀਂ ਜਾਂਦੇ ਬਸ।
ਆਪਾਂ ਹੀ ਨਹੀਂ ਜਾਂਦੇ ਬਸ।
ਹੂੰ।
ਇਹ ਤਾਂ ਘਰ ਦੇ ਲੱਗਦੇ ਮੈਨੂੰ ਮੈਂਬਰ ਮੱਥਾ ਟੇਕ ਕੇ ਆਇਆ ਗੁਰਦੁਆਰੇ ਸਾਹਿਬ ਤੋਂ।
ਹਮ।
ਹਾਂ ਹੋ ਸਕਦਾ। ਆ ਸੜਕ ਬਣ ਵੀ ਜਾਊਗੀ ਕਦੇ ਯਾਰ।
ਕੁਛ ਨਾ ਆਪਣਾ ਸਰੀਰ ਦੇ ਢਾਂਚੇ ਹੀ ਹਿੱਲ ਗਏ ਮੈਨੂੰ ਲੱਗਦਾ।
ਹਾਂ। ਚਾਚੀ ਯਾਰ ਆਹ ਸਰੀਰ ਸਰੀਰ ਕਿਆ ਹੋਊਗਾ ਤਾਂ ਆ ਸੜਕ ਕਦ ਬਣ ਸਕਦੀ ਆ?
ਹਾਂ। ਪਤਾ ਨਹੀਂ ਹੁਣ ਕਦ ਨੰਬਰ ਲੱਗਣਾ।
ਕਰਨ ਦੇ ਵਿਆਹ ਤੱਕ ਤਾਂ ਬਣ ਜੂ।
ਅਸਲ ਚ ਕਰਨ ਦੇ ਵਿਆਹ ਤੱਕ ਉੱਤੇ ਪਹਿਲਾਂ ਪਤਾ ਨਹੀਂ ਕਿੰਨੀ ਵਾਰ ਬਣ ਲੈਣੀ ਇਹ ਗੱਲ ਥੋੜਾ ਇਹ ਪਾਣੀ ਨੇ ਤੇ ਪਾਣੀ ਬਰਸਾਤ ਦਾ ਪਾਣੀ ਮੀਂਹ ਵਾਲਾ ਨਾ ਟੱਪਿਆ ਇਹਦੇ ਪਰੋਂ ਤਾਂ ਖਰਾਬ ਹੋਈ ਹੈ ਸੜਕ।
ਤਾਂ ਕਰਕੇ ਹੋਇਆ।
ਅਬ ਇੰਨੀ ਕੁ- ਇੰਨਾ ਕਿ ਟੁੱਟਾ ਕਿਉਂ ਖਰਾਬ ਹੋ ਗਾਂ ਸੜਕ ਕਾਹਤੇ ਠੀਕ ਹੈ।
ਖੁਰੀ ਜਾਂਦੀ ਹੈ ਨਾ।
ਹੂੰ।
ਯਾਰ ਹਾਂ ਚਾਚੂ ਇਹ ਵੀ ਗੱਲ ਸਹੀ ਆ।
ਇੱਥੇ ਕੇਅਰ ਨਹੀਂ ਹੋਈ ਹੈ ਸੜਕ ਦੀ ਉਰੇ ਪਾਣੀ ਚੜ ਗਿਆ ਇਹਦੇ ਪਰੋਂ ਪਾਣੀ ਕਰਾਸ ਹੋ ਗਿਆ। ਇੱਕ ਨਹੀਂ ਗੱਡੀਆਂ ਲਿਖੀ ਗਈਆਂ ਉੱਪਰ ਨੂੰ ਟੁੱਟਦੀ ਟੁੱਟਦੀ ਟੁੱਟ ਗਈ। ਟੋਏ 'ਚ ਜਿਵੇਂ ਹੁਣ ਆਹ ਪਾਣੀ ਖੜਾ ਹੈ, ਬਸ ਇਹ ਖਾਣਾ ਇਹਨੇ ਗਾਂ ਕਾ ਵਧਣਾ ਹੀ ਹੈਗਾ ਮੈਂ ਤਾਂ ਘਟਣਾ ਥੋੜਾ
ਹੂੰ। ਹੂੰ। ਖੁਰੀ ਜਾਂਦੀ ਹੈ ਨਾ ਕਹਿਣ ਦਾ ਭਾਵ ਆਏ ਆ।
ਲੋਕਾਂ ਦਾ ਔਰ ਪਾਣੀ ਦਾ ਕੋਈ ਸਮੇਲ ਨਹੀਂ ਹੈਗਾ।
ਹਾਂ।
ਪਲੀਜ਼ ਤੂੰ ਦੇ ਦੇ
ਹਾਂ।
ਇਹ ਤੂੰ ਵੱਡੀ ਹੋ ਗਈ ਹੁਣ।
ਇਸ ਕਰਕੇ ਆ ਵਿੱਚ ਵਿੱਚ ਕਿਤੇ
ਦੇ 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 ਤੂੰ ਮੈਨੂੰ
ਆ ਲੈ ਇਹਨੂੰ ਉਹ ਚੂਚੇ ਦਿਖਾ ਦੋ ਚੂਚੇ।
ਨਹੀਂ ਬਚ ਕਰ ਤੂੰ।
ਹਾਏ ਹਾਏ ਕਿੱਥੇ?
ਹਾਏ ਉਹਦੀ ਹੁਣ ਉਹ ਤੇ ਚੂਚੇ ਸ਼ੁਭਨ ਉਰੇ ਛੱਡ ਜੋ ਚੂਚੀਆਂ ਕੋਲੇ।
ਉਹਦੇ ਮੁੱਗੀਆਂ। ਹਾਏ। ਆ ਦੇਖ
ਹੂੰ ਆ ਦੇ
ਆਨੀ
ਹੈਗੀਆਂ ਹਾਂ।
ਹੈਗੀਆਂ ਐ।
ਆਹ ਦੇ
ਆ ਦੇ ਆ ਦੇ ਫਿਰਦੀਆਂ ਆ ਦੇ ਫਿਰਦੀਆਂ।
ਆ ਦੇ ਆ ਦੇ ਵਿੱਚ।
ਆਹ ਦੇ ਵਿੱਚ ਫਿੱਦੀ ਆ।
ਕਿੰਨੀਆਂ ਫਿਰਦੀਆਂ। ਇਹ ਜੀ ਆਪਣੇ ਵੀ ਇੰਨੀਆਂ ਇੰਨੀਆਂ ਕਿਉਂ ਹੋਣਗੀਆਂ ਏਡੀ ਏਡੀਆਂ।
ਇੰਨੇ ਇੰਨੀਆਂ ਕਿ ਦੇਣੀਆਂ ਉਹਨਾਂ ਨੇ ਐਡੇ ਐਡੀਆਂ ਕਰਕੇ ਉਹਨਾਂ ਨੂੰ ਮੋੜ ਦੇਣੀਆਂ ਬਸ।
ਇਹ ਮੈਨੂੰ ਲੱਗਦਾ ਬੜੀਆਂ ਥੋੜੀਆਂ ਜਿਹੀਆਂ।
ਇਹ ਤਾਂ ਥੋੜੀ ਨਹੀਂ ਆਈਆਂ ਤਾਂ ਇੰਨੀ ਇੰਨੀਆਂ ਕਿ ਹੈ।
ਇਹ ਵੀ ਪਾਲੀਆਂ ਐ।
ਇਹ ਦੇਖੀ ਕਲਰਫੁੱਲ ਕਿੰਨੀਆਂ ਸੋਹਣੀਆਂ ਹੁੰਦੀਆਂ ਹੁੰਦੀਆਂ।
ਹਾਂ।
ਹੂੰ।
ਰੀਤ ਆਪਾਂ ਜਾਇਆ ਕਰਾਂਗੇ ਡੈਡੀ ਨਾਲ।
ਹੂੰ।
ਕਿੱਥੇ ਪਾਣੀ ਦਾ ਜਾਣਾ ਹੈ ਨੋ ਨੋ ਮੈਂ ਜਾਣਾ ਹੈ
ਕਿੱਥੇ? ਤਾਂ ਪਾਣੀ ਲੱਗ ਜਾਣਾ ਕਹਿੰਦੀ। ਇਹਨੂੰ ਨਹਾਉਣ ਦਾ ਹੀ ਪਿਆ।
ਇਹ ਨਹਾਉਣ ਦਾ ਕਿੱਥੇ ਨਹਾਉਣ ਜਾਣਾ ਨੇ?
ਓ ਪਾਪਾ ਗਏ ਕਿੱਥੇ ਜਾ
ਆ
ਉਹ ਵੀਡੀਓ ਦੇਖੀ ਯਾਰ ਬਾਈ ਵਾਲੀ ਦਰਿਆ ਚ ਨਹਾਉਂਦੇ ਦੀ। ਹਾਂ ਕੱਲ ਜਾ ਬਾਈ ਐਡਿਟ ਲੱਗਿਆ ਪਤਾ ਕਰਨ
ਹੂੰ ਕਈ ਨੇ ਵੀਡੀਓ ਦੇਖਦੇ ਆ। ਹਾਂ।
ਹਾਂਜੀ।
ਜਦ ਲੈਪਟਾਪ ਤੇ ਮੂਹਰੇ ਪਈ ਤੀ ਟਿਕੀ ਹੋਈ ਬਾਈ ਨਾਲ ਤਾਂ ਗਈ ਜਾਂਦੀ ਵੀ ਨਹਾਉਣ ਜਾਣਾ ਜਿੱਥੇ ਪਾਪਾ ਗਏ ਤੇ ਨਹਾਉਣ।
ਹੂੰ।
ਅੱਛਾ।
ਹਾਂ।
ਦਾਸੀ ਦੇ ਲੱਛਣ।
ਮਾਰੋ ਤੂੰ ਵੀ ਨਹੀਂ
ਕਾਸੇ ਨਹੀਂ
ਓਏ।
ਬਾਤੋ ਦੀ ਦੋਗੀ
ਕਿਆ?
ਕਿਆ?
ਬਾਤੋ ਦੀ
ਕਿਆ?
ਕਿਆ ਕਹੀ ਜਾਂਦੀ? ਓਏ।
ਬਾਤੋ ਦੀ ਮਾਂ ਤੂੰ ਵੀ ਨਹੀਂ
ਇਹ ਗਾਲ ਕੱਢਦੀ ਹੈ ਇਹ ਕਿਆ ਕਰਦੀਆਂ ਇਹ?
ਦੇਖ ਲਾ ਸ਼ੁਭ।
ਆ ਕਿੱਥੋਂ ਸਿੱਖੀ ਹੈ ਇਹ?
ਇਹ ਭੈਣੀ ਚੌਥਾ ਕਹਿੰਦੀ ਭੈਣੀ ਚੌਥਾ।
ਇਹ ਕਾਤੇ ਕਹਿੰਦੀ ਹੈ ਮਾਂ ਨੂੰ ਮੰਮੀ ਨੂੰ ਆਪਣੀ ਨੂੰ ਐ ਕਹੂੰਗੀ।
ਸੌਰੀ ਕਹ ਦੇ।
ਭੈਣੀ ਚੌਥਾ ਕਹਿੰਦੀ ਭੈਣੀ ਚੌਥਾ।
ਗਾਲ ਕੱਢ ਕੇ ਕਹਿੰਦੀ ਗਾਲ ਕੱਢ ਕੇ ਕਹਿੰਦੀ ਦੁੱਧ ਦੇ।
ਮੈਂ ਹੈਰਾਨ ਆ। ਮੈਂ ਕਰਨ ਕਹਿੰਦਾ ਕੱਢਦੀ ਆ ਮੈਂ ਕਿਹਾ ਕੁੱਤੇ ਤੂੰ ਕੱਢਦਾ ਏ।
ਪੁੱਤ ਐ ਨਹੀਂ ਬੋਲਦਾ ਸੌਰੀ ਕਹਿ ਦੇ ਸੌਰੀ ਕਹਿ ਦੇ ਸਾਰਿਆਂ ਨੂੰ।
ਉਹ ਨਿਕਲ ਜਾਂਦੀ ਹੈ ਛੱਤ ਵੀ ਨਿਕਲਦੀ ਆ।
ਸੌਰੀ ਕਹਿ ਦੇ ਸੌਰੀ ਸੌਰੀ ਕਹਿ ਦੇ ਸੌਰੀ ਕਹਿ ਦੇ ਮੇਰਾ ਬੱਚਾ।
ਇਹਨੂੰ ਮਤਲਬ ਨਹੀਂ ਨਾ ਪਤਾ।
ਮਾਂ ਤੂੰ ਵੀ ਨਹੀਂ।
ਤਾਂ ਮੈਂ ਇਹਨੂੰ ਕਹਿਨੀ ਆ ਵੀ ਸਕੂਲ ਛੱਡੋ ਇਹਨੂੰ।
ਜਦ ਮੈਂ ਕਹਿੰਦੀ ਇਹ ਬਹੁਤ ਪੁੱਠੀਆਂ ਪੁੱਠੀਆਂ ਮੈਂ ਨਾਲ ਸਿੱਖਣ ਲੱਗ ਜਾਣਾ
ਹੂੰ।
ਉਹ ਅਸਲ ਅਸਲ ਦੇ ਵਿੱਚ ਪਤਾ ਕਿਆ ਹੈ?
ਵਿਆਹੀ ਨਾਲ ਗੱਲ ਕਰਨੀ ਪੈਣੀ ਇਹਦੀ।
ਹੂੰ।
ਜਿਹੜਾ ਕੁਛ ਤਾਂ ਅਸੀਂ ਬੱਚੇ ਨੂੰ ਚੰਗਾ ਸਿਖਾਉਣਾ ਉਹਨੇ ਕੱਟੇ
ਇੱਕ ਗੱਲ ਹੈ
ਕੈਚ ਕਰਨਾ ਘੱਟ
ਕੈਚ ਕਰ
ਹਾਂ ਨੈਗੇਟਿਵ ਗੱਲ ਜ਼ਿਆਦਾ ਛੇਤੀ
ਕੈਚ ਕਰਦਾ।
ਜਿਹੜੀ ਗੱਲ ਤੇ ਅਸੀਂ ਨੂੰ ਰੋਕਣਾ ਵੀ ਪੁੱਤ ਆਹ ਨਹੀਂ ਕਰਨਾ ਉਹ ਦਿਮਾਗ 'ਚ ਘਰ ਕਰਦੀ ਵੀ ਇਹ ਕਾਹਤੇ ਰੋਕਦੇ ਆ
ਉਹ ਹਾਂ,
ਹਾਂ।
ਉਹ ਚੀਜ਼ ਉਹਦੇ ਦਿਮਾਗ 'ਚ ਜਦੇ ਬੈਠ ਜਾਣੀ
ਕਰਨ ਦੀਆਂ ਕਿਤਾਬਾਂ ਤੇ ਬਚਾਉਣੀਆਂ ਜਾਣ ਕੇ ਉੱਥੇ ਨੂੰ ਹੀ ਜਾਂਦੀ ਆ ਇਹ।
ਸਹੀ ਗੱਲ
ਹਾਂ
ਜਦ ਤਾਂ ਪੜਨਾ ਹੁੰਦਾ ਸੀ
ਵੀ ਮੈਂ ਪੜ੍ਹਾਂ ਹਾਂ ਜਦ ਪੜ੍ਹਨਾ ਹੁੰਦਾ। ਜਦ ਮੈਂ ਕਹਿਤਾ ਮੈਂ ਕਿਹਾ ਚੱਲ ਹੁਣ ਫਿਰ ਬੋਲ ਏ ਬੀ ਮੈਂ ਨਹੀਂ ਕਹਿੰਦੀ ਕਹਿਣਾ ਮੈਂ ਨਹੀਂ ਕਹਿਣਾ।
ਇੱਕ ਗੱਲ ਉਹ ਵੀ ਨੋਟ ਘਰਦਿਆਂ ਕੋਲ ਨਿਆਣਾ ਪੜਦਾ ਨਹੀਂ
ਹਾਂ ਇਹ ਗੱਲ ਤਾਂ ਹੈਗੀ ਹੈ ਤੁਹਾਡੀ ਸਹੀ ਹੈ।
ਹਾਂ ਹਾਂ
ਸੋਹਣਾ ਇਹ ਭਾਬੀ ਕੋਲ ਜਾਂਦੀ ਰਹੀ ਭਾਬੀ ਕੋਲ ਥੋੜੇ ਜਿਹਾ ਇਹਨੇ ਲਾਇਆ ਕਲਾਸ ਟਾਈਮ ਲਾਇਆ।
ਸਾਰਾ ਨਾ
ਹੂੰ
ਭਾਬੀ ਨੇ ਸਿਖਾਤਾ ਜੋਨੀ ਜੋਨੀ। ਹਾਂ ਸਾਡੇ ਕੋਲ ਤਾਂ ਸਿੱਖਦੀਆਂ ਨਹੀਂ ਹੈ ਕੁਛ। ਨਿਕਲ ਜਾਣੀ ਨਿਕਲ ਜਾਣੀ।
ਕਿੰਨੇ ਡੰਗਰ ਹੋਣੇ ਇਹਦੇ ਕੋਲ ਬਾਜ਼ਾਰ ਜਿਹੜਾ ਭਰ ਲਿਆ ਇੱਕ
ਵਾਹਿਗੁਰੂ।
ਸਹੀ ਗੱਲ ਲੋਕ ਡੰਗਰਾਂ ਦੀ ਵੀ ਬਹੁਤ ਕਰਦੇ ਆ ਕੰਮ
ਕਰਦੇ ਆ।
ਪੈਸਾ ਹੈਗਾ ਇਹਦੇ ਕੋਲ ਜਾਣੀ ਐ ਵੀ ਸਾਂਭ ਸੰਭਾਲ ਜ਼ਿਆਦਾ ਥੋੜੀ ਜੀ
ਦੁੱਧ
ਜੀ ਨਹੀਂ ਲੱਗਦਾ ਫਿਰ।
ਕਹਿ- ਕਹਿੰਦੇ ਵੀ ਉਹਦੇ ਨਾਲ ਉਵੇਂ ਦਾ ਬਣਨਾ ਪੈਂਦਾ
ਪੈਰ ਬੰਨਣਾ ਡੰਗਰਾਂ ਦੇ ਵਿੱਚ ਰਹਿ ਕੇ ਡੰਗਰ ਬਣਨਾ ਪੈਣਾ
ਹੂੰ।
3 ਵਜੇ 4 ਵਜੇ ਉੱਠ ਕੇ ਧਾਰਾਂ ਚੋਣੀਆਂ
ਹੂੰ।
ਪੈਰ ਬੰਨਣਾ ਜਿਵੇਂ ਹੁਣ ਆਪਾਂ 15 15 ਦਿਨ ਭਾਂਬਰੀ ਲਾਏ ਹੁੰਦੇ ਫੇਰ ਥੋੜੋ ਲੱਗਣੇ
ਫੇਰ ਉਹੀ ਟਾਈਮ
ਹਾਂ ਉਹ ਗੱਲ ਹੈਗੀ।
ਹਾਂ ਫੇਰ ਤਾਂ 15 ਘੰਟੇ ਵੀ ਨਹੀਂ ਲੱਗ ਸਕਦੇ 15
ਯਾਰ ਵੈਸੇ ਮੇਨ ਗੱਲ ਤਾਂ ਇਹ ਹੈ ਕਿ ਆਪਾਂ ਵੀ ਡੈਡੀ ਕਰਕੇ ਰਹੇ ਹੁੰਦੇ ਆ
ਉਹ ਚੱਲ ਮੈਂ ਉਦਾਂ ਗੱਲ ਕਰਦਾ ਚੱਲ ਮੈਂ ਇਹ ਥੋੜੋ ਕਹਿੰਦਾ ਵੀ ਕਾਤੇ ਜਾਂਦੇ ਆ ਹਾਂ
ਮੰਮੀ ਤਾਂ ਨਹੀਂ ਚਾਹ ਹੁੰਦਾ ਆਪਾਂ ਤੇ ਵੀ
ਉਹ ਵੀ ਤੁਹਾਨੂੰ ਐਮਰਜੈਂਸੀ ਹੁੰਦੀ ਤਾਂ ਹੀ ਤੁਸੀਂ ਲਾ ਕੇ ਆਉਂਦੇ ਆ।
ਨਹੀਂ
ਹਾਂ
ਉਹੀ ਹੈ ਨਹੀਂ ਤਾਂ ਇੱਕ ਦੋ ਦਿਨ ਚ ਮੁੜੇ ਆਉਂਦੇ ਚੱਲ।
ਇਹਦਾ ਐ ਵੀ ਜੇ ਡੰਗਰਾਂ ਦੇ ਵਿੱਚ ਸਵੇਰੇ ਸ਼ਾਮ ਬੰਦਾ ਹਾਜ਼ਰ ਚਾਹੀਦਾ ਹੀ ਘਰ ਹੂੰ ਚੋਣ ਦੇ ਟਾਈਮ ਕੱਖ ਕੰਡੇ ਦੇ ਟਾਈਮ ਬੰਦਾ ਘਰ ਚਾਹੀਦਾ ਹੀ ਚਾਹੀਦਾ
ਹਾਂ ਇਹ ਗੱਲ ਤਾਂ ਹੈਗੀ ਆ। ਹੂੰ ਸਹੀ ਹੈ।
ਸਹੀ ਗੱਲ
ਨਹਿਰ 'ਚ ਪੂਰਾ ਪਾਣੀ ਛੱਡਿਆ ਹੋਇਆ ਐਨ।
ਹੂੰ।
ਮੇਰਾ ਨਾ ਪਤਾ ਨਹੀਂ ਕਈ ਵਾਰ ਅੱਖ ਦੇ ਵਿੱਚ ਔਰ ਸਿਰ 'ਚ ਚੀਜ਼ ਪੈਂਦੀ ਹੈ
ਇਹ ਤਾਂ ਹੁਣ ਪਈ ਹੋ ਜਾਣੇ ਨਾ ਚੀਜ਼ਾਂ
ਟੈਂ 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 ਦੇਖਾਂ। ਬੁਬੂ ਵਾਹਿਗੁਰੂ।
ਇਹ ਪਤਾ ਨਹੀਂ ਮਾਈਗ੍ਰੇਨ ਅਰੇ ਮੰਕੀ
ਆਹ ਦੇ ਮੌਂਕੀ ਬੈਠਾ
ਆ ਦੇ
ਆਓ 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 ਆਓ
ਆ ਦੇਖ।
ਕਿਆ ਜਾ
ਲੈ ਲੈ ਪੰਗਾ ਰੀਤ ਨਾਲ
ਕਾ ਲੈ ਲਾ ਪੰਗਾ ਜੱਟ ਨਾਲ।
ਬੋਦੀਆਂ ਬਾਦੀਆਂ ਜੇ ਤੇਰੀਆਂ ਉਹ ਖਿਲਾਰ ਦੇਣੀਆਂ ਉਹਨੇ
ਇਹਨਾਂ ਨੂੰ ਨਾ ਲੋਕ ਕੇਲੇ ਬਹੁਤ ਪਾ ਕੇ ਜਾਂਦੇ ਆ।
ਕਹਿੰਦੇ ਛੋਟਾ ਜਿਹਾ ਬੱਚਾ ਦਿਖਾਇਓ
ਆ ਬਾਈ ਨੇ ਨਹਿਰ ਪਰ ਕਾਹਤੇ ਰੋਕਿਆ ਵਾ ਮੋਟਰਸਾਈਕਲ
ਖਰਾਬ ਖਰੂਬ ਨਾ ਹੋ ਗਿਆ ਹੋਵੇ।
ਪੁੱਛ ਲਓ ਅੰਕਲ ਨੂੰ ਵਿਚਾਰੇ ਨੂੰ।
ਖਰਾਬ ਖਰੂਬ ਵਾਲਾ ਚੱਕਰ ਨਹੀਂ ਹੈਗਾ ਇੱਥੇ ਮੱਥਾ ਟੇਕਣ ਆਇਆ ਹੋਣਾ ਹਾਂ
ਪਾਣੀ ਹਾਂ ਖਵਾਜੇ ਦਾ। ਸਹੀ ਆ ਪਾਣੀ ਭਰ ਕੇ ਆਇਆ ਨਾ।
ਇਹ ਤਾਂ ਕਿਹੜੇ ਹਿਸਾਬ ਨਾਲ ਚੱਲਦਾ ਪਾਣੀ ਬੂਟੀ ਹੜ ਕੇ ਆਈ ਵੀ ਪਾਣੀ 'ਚ
ਇਹ ਬੂਟੀ ਬਹੁਤ ਆਉਂਦੀ ਹੈ ਇਹ ਨੀ
ਇਹ ਪਾਣੀ 'ਚ ਹੁੰਦੀ ਆ ਪਾਣੀ 'ਚ ਆਉਂਦਾ
ਇੱਧਰ ਤਿਆਰੀ ਚੱਲ ਰਹੀ ਹੈ ਨਾ ਲੰਗਰ ਲੱਗਣਾ ਉਰੇ।
ਹੂੰ
ਕੋਈ ਨਹੀਂ ਬਾਬਾ ਜੀ ਫੇਰ ਆਵਾਂਗੇ ਅਸੀਂ ਲੰਗਰ ਛਕਣ ਕੋਈ ਗੱਲ ਨਹੀਂ ਉਹ ਜਲੇਬੀਆਂ ਵਾਲਾ ਭਾਈ ਵੀ ਖੜਾ।
ਮੈਂ ਉਹੀ ਦੇਖਦੀ ਸੀ
ਅੱਛਾ ਮੈਂ ਵੀ ਜਾਣ ਕੇ ਹੀ ਕਿਹਾ ਸੀ।
ਮੈਂ ਕਿਹਾ ਵੀ ਜਿਹੜੀ ਇੱਕ ਗੱਲ ਹੈ ਜਿਹੜੀ ਮਾਣੇ ਮਾਜਰੇ ਖੂੰਜੇ ਚ ਉਹਦੀ ਜਲੇਬੀਆਂ ਬਹੁਤ
ਪੱਚੀ ਭੀਮ।
ਉਹ ਬਹੁਤ ਫੇਮਸ ਆ ਉਹ ਸਾਰਿਆਂ ਨੂੰ।
ਸਵਾਦ ਹੁਣ ਮੈਂ ਕਹਿੰਦੀ ਆ ਵੀ 20 ਕੁ ਰੁਪਏ ਦੀਆਂ ਜੇ ਮੈਨੂੰ ਜਲੇਬੀਆਂ ਖਿਲਾ ਦੀ ਮੈਨੂੰ ਕਿਹੜਾ ਸ਼ੂਗਰ ਆ
ਕੋਈ ਗੱਲ ਨਹੀਂ ਖੜਾ ਉਹਨੂੰ ਕਰਨਾ ਜਲੇਬੀ ਵਾਲੇ ਨੂੰ ਮਿੱਠਾ ਨਾ ਪਾਈ ਬਸ।
ਹਲੋ ਹਾਂ ਫਿਰ ਸਵਾਦ ਲੱਗਣਗੀਆਂ ਵੈਸੇ ਫਿੱਕੀਆਂ ਵੀ ਨਿਕਲਦੀਆਂ ਮਿੱਠੀਆਂ ਵੀ ਨਿਕਲਦੀਆਂ
ਆਹੋ ਫਿਰ। ਨਿਕਲਦੀ ਐ। ਚਾਣੀ ਨਹੀਂ ਚਾਣੀ ਉਹ ਨਹੀਂ ਪਾਉਣੀ ਮੰਨ ਲਓ ਭਾਈ ਨੇ।
ਭਾਈ ਇੱਕ ਗੱਲ ਐ ਜਿਹੜੀ ਪਹਾੜ 'ਚ ਵੀਰ ਜੀ ਨੇ ਬਣਾਈਆਂ ਤੀਆਂ।
ਇਹ ਇੱਕ ਵਾਰੀ ਆਪਾਂ ਨੇ ਬਣਾਈਆਂ ਤੀਆਂ। ਉਹ ਵੀ ਸਵਾਦ ਤੇ ਮਾਸੀ ਸੁਣ ਤਾਂ ਸਹੀ ਜਿਹੜੀਆਂ ਆਪਾਂ ਨੇ ਬਣਾਈਆਂ ਤੀਆਂ।
ਉਹ ਤਾਂ ਬਣੀਆਂ ਹੀ ਨਹੀਂ ਤੀਆਂ ਉਹ ਤਾਂ ਕੁਛ ਹੋਰ ਹੀ ਬਣੀ ਗਈ ਹੈਗੀ
ਪਰ ਉਹਨਾਂ ਦਾ ਟੇਸਟ ਸਵਾਦ ਤਾਂ ਸ਼ੇਪ ਹੋਰੇ ਕੁਛ ਦੀ ਉਹ। ਟੇਸਟ ਸਵਾਦ ਤਾਂ।
ਛੇ ਐ ਲੱਗਦੀ ਸੀ ਘੁੰਮਦੀ ਰੀਤ ਕਿਆ ਕਰਨਾ?
ਹੂੰ।
ਟੱਟੂ
ਸ਼ੁਭ ਆ ਦੇਖ ਕਿੰਨੀ ਸੰਗਤ ਆ ਰਹੀ ਆ ਦੇਖ ਆ ਦੇਖ ਨੱਚਦੇ ਹੀ ਜਾਂਦੇ ਆ।
ਉਹ ਦੇਖ ਹਾਏ
ਇਹ ਦੇ ਆਏ ਕਿੰਨੇ
ਆਹ ਦੇ ਕਿੰਨੇ ਮੌਂਕੀ ਬੈਠੇ।
ਹੂੰ।
ਕੁ ਬੱਚਾ ਉਹਦੇ ਮੈਂ ਤੈਨੂੰ ਬੱਚਾ ਕਹਿੰਦੀ ਸੀ ਛੋਟਾ ਜਿਹਾ।
ਬੱਚੇ ਬੱਚੇ
ਆ ਦੇ।
ਆ ਇਹ ਦੇਖ ਲਾ ਊਂ ਇੱਕ ਗੱਲ ਐ ਇਹ ਆਪਣਾ ਬੱਚਾ ਕਿਵੇਂ ਚਿੰਬੜ ਕੇ ਰੱਖ ਲੈ ਇਹਦੇ ਨਾਲ।
ਤਾਂ ਸਾਰਿਆਂ ਨੂੰ ਸਾਰਿਆਂ ਨੂੰ ਹੁੰਦਾ ਹੀ ਆ।
ਹਾਂ ਆ ਦੇਖ ਇੱਕ ਆ ਬੈਠੇ ਆ।
ਉਹਦੇ ਪੱਠਾ ਕੰਪੁਕੀ
ਉਹ ਜਾਂਦੇ
ਇੱਕ ਆ ਜਾ ਰਿਹਾ।
ਇਹਨਾਂ ਨੂੰ ਸੜਕ ਤੇ ਖਾਣ ਨੂੰ ਮਿਲੀ ਜਾਂਦਾ ਨਾ ਇੱਥੇ ਕੋਈ ਨਾ ਕੋਈ ਕੁਛ ਪਾ ਜਾਂਦਾ।
ਆ ਰਿਹਾ
ਪਾ ਜਾਂਦਾ ਹੈ, ਹਾਂ ਸਹੀ ਆ।
ਸਹੀ ਗੱਲ ਹੈ
ਤਾਂ ਕਰਕੇ ਫਿਰ ਇੱਥੇ ਘੁੰਮੀ ਜਾਂਦੇ ਸੜਕ ਦੇ ਆਲੇ ਦੁਆਲੇ।
ਉਹਦੇ ਉਹਦੇ ਕੀ ਮੁਕੀ
ਹਾਂ ਹਾਂ ਭੁੱਖਾ ਹੈ ਮੌਂਕੀ ਉਹ ਕਹਿੰਦਾ ਮੈਨੂੰ ਖਾਣ ਨੂੰ ਦੇ ਦਿਓ ਕੁਛ।
ਆਊਗਾ ਛੋਟਾ ਜਿਹਾ ਵੀ। ਮੈਂ ਕਿਹਾ ਰੀਤ ਖਾਣੀ ਆ।
ਹੈਂ?
ਹਾਏ ਨਾ।
ਛੱਡਦਾ।
ਨੋ
ਮੈਂ ਮਾਜੂੰਗੀ।
ਛੱਡਦਾ ਤੇ ਗੰਦੇ ਕੰਮ ਕਰੂੰਗੀ ਕੋਈ ਵੀ।
ਨਾ
ਸੌਰੀ ਕਿਹਾ ਕਰੂੰਗੀ ਗਲਤੀ ਕਰਕੇ। ਠੀਕ
ਹੈ ਵੇ ਬੱਚਾ।
ਕਹਿਣਾ ਮੰਨਿਆ ਕਰੂੰਗੀ ਮੰਮਾ ਦਾ।
ਈ
ਠੀਕ ਹੈ।
ਨਾਨੀ ਘਰ ਚੱਲੇ ਹੁਣ ਆਪਾਂ। ਦੇਖੀ।
ਮੁਕੀ
ਹਾਂ ਕੀ ਆਉਣਗੇ ਇੱਥੇ ਦੇਖ ਤੂੰ ਧਿਆਨ ਨਾਲ।
ਕਿਆ ਮੁਕੀ ਕਿਆ
ਮਾਸੀ ਜਦ ਹੜ੍ਹ ਆਏ ਤੇ ਨਾ ਆ ਸੜਕ ਬਹੁਤ ਟੁੱਟੀ ਹੋਈ ਤੀ।
ਸਹੀ ਗੱਲ
ਮੁਕੀ ਕਿਆ।
ਮੌਂਕੀ ਮੌਂਕੀ ਰਾਜਾ ਤੇਰਾ ਵਜਾਊਂ ਬੈਂਡ ਬਾਜਾ। ਮੌਂਕੀ ਰਾਜਾ ਆਇਆ ਮੌਂਕੀ ਕੋ
ਪਹੁੰਚ ਗਏ ਜੀ ਅਸੀਂ। ਇੱਕ ਡਾਕਟਰ ਮਾਮਾ ਜੀ ਨੇ ਰੈਕਮੈਂਡ ਕਰਿਆ ਸਾਨੂੰ ਇਹ ਸੈਣੀ ਕਲੀਨਿਕ ਵੈਲਨੈਸ ਸੈਂਟਰ ਤੇ ਦੇਖਦੇ ਹੁਣ ਸਾਡੀ ਵਿਚਾਰੀ ਗੱਡੀ ਤਾਂ ਇਕੱਲੀ ਰਹਿ ਗਈ।
ਬਾਕੀ ਲਾ
ਓ ਮਾਈ ਗॉड ਤੇ ਅਸੀਂ ਹੁਣ ਬੁੱਬੂ ਦੇ ਲਵਾਉਣਾ ਹੈ ਜੀ ਅੰਦਰ ਟੀਕਾ ਕਿਉਂਕਿ ਬੁੱਬੂ ਬਹੁਤ ਵਧੀਆ ਗੱਲਾਂ ਕਰਨ ਲੱਗ ਗਈ ਅੱਜ ਕੱਲ ਇਸ ਕਰਕੇ ਸ਼ਾਂਤੀ ਜੀ ਉਹ ਅੰਦਰ। ਚਲੋ ਤਾਂ।
ਗਿਰ ਗਈ ਸੀ ਮੈਂ ਪੌੜੀਆਂ ਤੋਂ ਹੋ ਗਏ 2 ਸਾਲ ਹੋ ਗਏ।
ਕਦੋਂ ਦੀ ਗੱਲ ਹੈ? ਪੇਨ ਹੁਣ ਤੱਕ ਵੀ ਜਾ ਰਹੀ ਹੈ?
ਪੇਨ ਮੇਰੇ ਬਾਂਹ ਤੇ ਜਾ ਰਹੀ ਹੈ ਹੁਣ ਸਾਰੀ ਚ
ਜਦੋਂ 2 ਸਾਲ ਪਹਿਲਾਂ ਡਿੱਗੇ ਸੀ ਉਦੋਂ ਕਿੰਨੇ ਦਿਨ ਪੇਨ ਰਹੀ ਸੀ?
ਉਦੋਂ ਤਾਂ ਮਹੀਨਾ ਸੁੱਜੀ ਰਹੀ ਜਿਵੇਂ ਬਹੁਤ ਜ਼ਿਆਦਾ ਦਰਦ ਹੋ ਰਿਹਾ ਤਾਂ
ਹੁਣ ਕੋਈ ਸਫ਼ਰ ਕੀਤਾ ਹੋਵੇ ਲੰਬਾ ਹੈਵੀ ਕੰਮ ਕਰਿਆ ਹੋਵੇ ਲੰਬੀ
ਉਹ ਤਾਂ ਘਰ ਦੇ ਹੀ ਕੰਮ ਹੈ ਜੀ।
ਜਿਵੇਂ ਆਟਾ ਵੀ ਗੁੰਨਦੇ ਘਰ ਦੇ ਘਰੇਲੂ ਕੰਮ ਬਸ ਜਿਵੇਂ ਪੈ ਨਹੀਂ ਹੁੰਦਾ ਸਾਈਡ ਤੇ ਇੱਕ ਪਾਸੇ ਸਾਰਾ ਦਰਦ ਹੋਣ ਲੱਗ ਜਾਂਦਾ ਆ ਪਿੱਛੇ ਹੱਡ ਤੇ
ਉਹ ਵੀ ਪੇਨ ਹੁਣ ਬੈਠੇ ਹੋ ਹੁਣ ਵੀ ਹੁਣ ਪੇਨ ਹੈ ਇਸ ਟਾਈਮ
ਹਲਕਾ ਹਲਕਾ ਹੈ ਪੇਨ ਸਵੇਰੇ ਬਹੁਤ ਜ਼ਿਆਦਾ ਤਾ ਜੋ ਸਵੇਰੇ ਸਵੇਰੇ ਉੱਠਦੀ ਹਾਂ ਫਿਰ ਬਹੁਤ ਜ਼ਿਆਦਾ ਹੁੰਦਾ। ਫਿਰ ਤਾਂ ਆਹ ਚੀਜ਼ 'ਚ ਸਾਰੀ ਤੇ ਜਾਂਦਾ ਦਰਦ ਨੂੰ।
ਆਪਣੇ ਦੋਨੋਂ ਹੱਥ ਏਦਾਂ ਲਗਾਓ ਦਿਸ ਪਾਰਟ ਉੱਪਰ ਕਰੋ ਇੱਦਾਂ ਉੱਪਰ ਲੈ ਕੇ ਜਾਓ।
ਏਦਾਂ ਕੋਈ ਪੇਨ ਨਹੀਂ?
ਏਦਾਂ ਕੋਈ ਪੇਨ ਨਹੀਂ ਘੁਮਾ ਲੈਂਦੀ ਹਾਂ ਸਾਰੀ ਫਿਰ ਵੀ ਨਹੀਂ ਕੋਈ ਪੇਨ ਕੰਮ ਕਰਦੀ ਦਾ ਹੁੰਦਾ ਜ਼ਿਆਦਾ। ਜਿਵੇਂ ਸੈੱਡ ਤੇ ਪੈਂਦੀ ਆ।
ਚੱਕਰ ਵਗੈਰਾ ਕੰਨਾਂ 'ਚ ਸਾਂ ਸਾਂ ਦੀ ਆਵਾਜ਼ ਕੋਈ?
ਚੱਕਰ ਬਥੇਰੇ ਆਉਂਦੇ ਮੈਨੂੰ ਆਹ ਚੀਜ਼ ਮੇਰੀ ਸਾਰੀ ਦੁਖਦੀ ਇੱਧਰਲੀ ਸਾਈਡ
ਥਾਇਰਾਇਡ ਟੈਸਟ ਕਰਵਾਇਆ ਕਦੇ?
ਥਾਇਰਾਇਡ ਕਰਵਾਇਆ ਹੈ ਨਹੀਂ।
ਰਿਪੋਰਟਸ ਹੈਗੀਆਂ ਤੁਹਾਡੇ ਕੋਲ?
ਥਾਇਰਾਇਡ ਦੀਆਂ ਨਹੀਂ ਹੈਗੀਆਂ ਮੇਰੇ।
ਉਹ ਨਹੀਂ ਹੈ।
ਵਿਟਾਮਿਨ ਡੀ ਵਗੈਰਾ?
ਨਹੀਂ ਉਹ ਨਹੀਂ ਕਰਵਾਈ।
ਕੋਈ ਛੋਟਾ ਵੱਡਾ ਆਪਰੇਸ਼ਨ ਕਦੇ?
ਬੱਚਾ ਹੀ ਹੋਇਆ ਬੇਬੀ।
ਪੀਰੀਅਡ ਨਾਰਮਲ ਹੈ?
ਹਾਂਜੀ।
ਉਮਰ ਕਿੰਨੀ ਹੋ ਗਈ?
ਚੌਂਤੀ।
ਹੁਣ ਇਹ ਕਿੰਨੇ ਦਿਨ ਤੋਂ ਇੱਕ ਮਹੀਨੇ ਤੋਂ?
ਇਹ ਹੁਣ ਮੇਰੇ 15 ਕੁ ਦਿਨ ਤੋਂ ਜ਼ਿਆਦਾ ਹੋਣ ਲੱਗ ਗਈ ਪੇਨ। ਵਿੱਚ ਨੂੰ ਹਟ ਵੀ ਜਾਂਦੀ ਆ।
ਆਪਣੇ ਆਪ ਹਟਦੀ ਹੈ ਤੇ ਆਪਣੇ ਆਪ ਕੀ ਦਵਾਈ ਖਾਣ ਤੋਂ ਹਟਦੀ ਹੈ?
ਦਵਾਈ ਮੈਂ ਵਿੱਚ ਨੂੰ ਤਿੰਨ ਚਾਰ ਮਹੀਨੇ ਪਹਿਲਾਂ ਖਾਧੀ ਤੀ ਫਿਰ ਹਟ ਗਈ ਤੀ। ਹਾਂ ਹੁਣ ਫੇਰ ਸਟਾਰਟ ਹੋਇਆ ਵਾ ਦਰਦ।
ਕੋਈ ਮੋਢੇ 'ਤੇ ਕੋਈ ਇੰਜੈਕਸ਼ਨ ਤਾਂ ਨਹੀਂ ਲਗਵਾਇਆ ਕੋਈ? ਫਿੰਗਰ ਕਰੋ ਫਿੰਗਰ।
ਹੂੰ। ਚਲੋ ਜੀ ਅਸੀਂ ਦਵਾਈ ਲੈ ਕੇ ਮੈਂ ਵੀ ਤਾਂ ਜਾਣਾ ਸੀ ਪੀਚ ਮੈਂ ਮੈਂ। ਹਾਂ। ਗਏ ਜੀ ਅਸੀਂ ਜਲੇਬੀਆਂ ਵਾਲਿਆਂ ਦੇ ਕੋਲ।
ਬਾਲਟੀਆਂ ਲੈ ਲਾ।
ਉਹ ਮੋਟੀਆਂ
ਬੋਲ।
ਪੰਜਾਹ ਰੁਪਏ ਦੀਆਂ ਜਲੇਬੀਆਂ ਦਿਓ। ਫਿਰ ਤਾਂ
ਪਤਲੀਆਂ ਜਿਹੀਆਂ ਬਣਾ ਦੇ ਥੋੜੀ ਜਿਹੀਆਂ। ਉਹ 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 ਜੀ ਬਣਨੀ।
ਬੁੱਬੂ ਦੇਖ ਜਲੇਬੀਆਂ ਬਣ ਲੱਗੀਆਂ ਬਾਹਰ। ਛਿੱਖਲਾਂ। ਹੂੰ ਹੋ ਗਿਆ ਗਰਮ ਤੇਲ। ਬਣ ਗਈਆਂ ਜੀ ਸਾਡੀਆਂ ਜਲੇਬੀਆਂ। ਹੋ ਰਹੀਆਂ ਨੇ ਜੀ ਪੈਕ।
ਚਲੋ। Thank you uncle ਜੀ। ਚਲੋ।
ਪੈਸੇ ਤਾਂ ਫੜਾ ਦੇਣੇ ਮੈਂ।
ਫੜਾਤੇ ਫੜੀ ਮਾਸੀ ਯਾਰ। ਪਹੁੰਚ ਗਏ ਹਮ ਘਰ। ਹਮਾਰਾ ਟੋਮੂ ਬਾਊ। ਹੈਲੋ ਟੋਮੂ ਬਾਊ। ਦੇਖਦਾ ਤਾਂ ਤੂੰ ਸਾਨੂੰ। ਸੱਚੀ ਹੋ। ਇਹਦੀ ਗੱਲ ਤੇ ਆ ਸਾਰੀ ਆ ਟੋਂਬੂ ਨੂੰ ਆਉਂਦਾ ਵੀ ਮੈਨੂੰ ਲੈ ਕੇ ਨਹੀਂ ਗਏ। ਤੂੰ ਕਿਉਂ ਨਹੀਂ ਲੈ ਕੇ ਜਾਂਦਾ ਹੁੰਦਾ ਟੋਂਬੂ ਨੂੰ? ਇਹਨੂੰ ਥੱਲੇ ਕਰ। ਪਹਿਲਾਂ ਗੁੱਡ ਗੱਲ ਬਸ। ਦੱਸ ਕਿਉਂ ਨਹੀਂ ਲੈ ਕੇ ਗਿਆ ਟੋਂਬੂ ਨੂੰ?
ਔਰ ਦੁਗੀ
ਫਿਰ ਤੂੰ ਫਿਰ ਉਹਨੂੰ ਨੌਂਦਾ ਛੱਡ ਗਿਆ ਤੂੰ।
ਬਾਊ।
ਛੰਨ ਕਰ ਲੇਗਾ ਮਾੜੀ ਮੋਟੀ। ਹਾਂ।
ਨਹੀਂ।